ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਤੇ ਆਪਾਂ ਨੂੰ ਪਤਾ ਹੀ ਹੈ ਜੀ, ਜਦੋਂ ਕਈ ਵਾਰ ਕੋਈ ਇਨਕੁਆਇਰੀਜ਼ ਚੱਲਦੀਆਂ ਹੁੰਦੀਆਂ ਨੇ, ਕੁਛ ਨਾ ਕੁਛ ਤੱਥ ਪ੍ਰੂਫ ਮਿਲ ਜਾਂਦੇ ਨੇ ਕਿਸੇ ਕੰਟਰੀਜ਼ ਦੇ ਪ੍ਰਤੀ ਵੀ ਭਾਈ ਉਹ ਹੋਰ ਕਿਸੇ ਕੰਟਰੀ ਦੇ ਵਿੱਚ ਇੰਟਰਫੇਰੈਂਸ ਕਰ ਰਹੇ ਨੇ। ਅਮਰੀਕਾ ਨੇ ਬੜੇ ਜਿਹੜੇ ਆ ਜੀ ਉਹ ਪ੍ਰੂਫ ਦਿੱਤੇ। ਸੋ ਇਹਦੇ ਮੱਦੇ ਨਜ਼ਰ ਆਪਾਂ ਨੂੰ ਪਤਾ G seven countries ਦਾ ਜਿਹੜਾ ਸੰਮੇਲਨ ਹੋਣ ਜਾ ਰਿਹਾ, ਸੋ ਨਰਿੰਦਰ ਮੋਦੀ ਹੋਣੀ ਕਹਿੰਦੇ ਕੈਨੇਡਾ ਆਉਣਗੇ, ਪਰ ਸਿੱਖ ਜਥੇਬੰਦੀਆਂ ਦੇ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ। ਕੀ ਖਬਰ ਹੈ ਪ੍ਰਧਾਨ ਸਾਹਿਬ?
ਦੇਖੋ, G seven ਸੰਮੇਲਨ ਦੀ ਗੱਲ ਕਰੀਏ ਤੇ ਜੋ G seven countries ਨੇ, ਜਿਹਦੇ ਵਿੱਚ Canada, France, Germany, Italy, Japan, United Kingdom ਤੇ ਯੂਨਾਈਟਿਡ ਸਟੇਟਸ, ਸੋ ਇਹਨਾਂ ਸੱਤ ਕੰਟਰੀਆਂ ਦਾ ਇਹ ਸਮੂਹ ਹੈ। ਸੋ ਇਸ ਵਾਰ ਜੋ G seven ਦਾ ਸੰਮੇਲਨ ਹੋ ਰਿਹਾ, ਸਾਨੂੰ ਪਤਾ ਵੀ ਕਨੈਸਕਿਸ, ਅਲਬਰਟਾ, ਕੈਨੇਡਾ ਦੇ ਵਿੱਚ ਪੰਦਰਾਂ ਤੋਂ ਲੈ ਕੇ ਸਤਾਰਾਂ ਜੂਨ ਤੱਕ ਇਹ ਹੋਣਾ ਆ। ਤੇ ਇਹਦੇ ਵਿੱਚ ਇਸ ਵਾਰ ਇਹ ਕੈਨੇਡਾ ਹੋਸਟ ਕੰਟਰੀ ਹੈ, ਕਿਉਂਕਿ ਇਕਵੰਜਵਾਂ ਜੋ ਸਿਖਰ ਸੰਮੇਲਨ ਹੈ, ਸੋ ਇਸ ਨੂੰ ਕੈਨੇਡਾ ਹੋਸਟ ਕਰ ਰਿਹਾ। ਸੋ ਇਹਦੇ ਵਿੱਚ ਇਹ ਆ ਕਿ ਜੋ ਇਸ ਸੰਮੇਲਨ ਦੇ ਵਿੱਚ ਹੋਰ ਜਿਹੜੇ ਇਨਵੀਟੇਸ਼ਨ ਦਿੱਤੀਆਂ ਗਈਆਂ, ਜਿਹੜੇ ਹੋਰ ਮੁਲਕਾਂ ਨੂੰ ਜਿਹੜੇ G seven ਦੇ ਮੈਂਬਰ ਨਹੀਂ ਆ, ਜਿਨ੍ਹਾਂ ਨੂੰ ਬੁਲਾਇਆ ਗਿਆ, ਸੋ ਉਹਦੇ ਚ ਪ੍ਰਮੁੱਖ ਤੌਰ ਤੇ Australia, Brazil, India, Indonesia, Mexico, South Africa, South Korea, ਤੇ ਇਹਦੇ ਵਿੱਚ ਯੂਕਰੇਨ ਨੂੰ ਵੀ ਇਸ ਵਾਰ ਜਿਹੜਾ ਆ ਇਹ ਉਹਨਾਂ ਦੇ ਪ੍ਰੈਜ਼ੀਡੈਂਟ ਜਿਹੜੇ ਵਲਾਦੀਮੀਰ ਜ਼ੈਲੈਂਸਕੀ ਸਾਹਿਬ ਜਿਹੜੇ ਆ, ਐਕਸਪੈਕਟੇਸ਼ਨ ਹੈਗੀ ਆ ਕਿ ਉਹ ਵੀ ਅਟੈਂਡ ਕਰਨਗੇ। ਸੋ ਕੁਝ ਹੋਰ ਮੁਲਕ ਜਿਹੜੇ ਇਹ ਦੁਨੀਆ ਵਾਸਤੇ ਅਹਿਮ ਨੇ ਤੇ ਉਹਨਾਂ ਨੂੰ ਵੀ ਇਹਦੇ ਵਿੱਚ ਸੱਦਾ ਪੱਤਰ ਦਿੱਤਾ ਗਿਆ ਆ। ਸੋ ਇਹਦੇ ਵਿੱਚ ਕੀ ਹੈ ਕਿ ਭਾਰਤ ਨੂੰ ਇਹ ਇਨਵੀਟੇਸ਼ਨ ਕਾਫੀ ਲੇਟ ਮਿਲੀ ਹੈ, ਇਨਵੀਟੇਸ਼ਨ ਪਹਿਲਾਂ ਨਹੀਂ ਦਿੱਤੀ ਗਈ ਸੀ, ਕਿਉਂਕਿ ਕਾਰਨ ਜਿਸ ਢੰਗ ਦੇ ਨਾਲ ਸਾਨੂੰ ਪਤਾ ਕਿ ਭਾਈ ਹਰਦੀਪ ਸਿੰਘ ਨਿੱਜਰ ਹੋਣਾ ਦਾ ਜੂਨ ਵੀਹ ਸੌ ਤੇਈ ਦੇ ਵਿੱਚ ਕੈਨੇਡਾ 'ਚ ਕਤਲ ਹੁੰਦਾ ਆ, ਤੇ ਉਸ ਕਤਲ ਤੋਂ ਬਾਅਦ ਜੋ ਜਾਂਚ ਏਜੰਸੀਆਂ ਆਰ ਸੀ ਐਮ ਪੀ ਜਾਂ ਹੋਰ ਜਾਂਚ ਏਜੰਸੀਆਂ ਨੇ ਜਿਸ ਢੰਗ ਦੇ ਐਲੀਗੇਸ਼ਨਸ ਇਹਦੇ ਵਿੱਚ ਲਾਏ ਭਾਰਤ ਸਰਕਾਰ ਤੇ ਭਾਰਤ ਸਰਕਾਰ ਦੇ ਏਜੰਟਸ ਦੇ ਉੱਪਰ ਐਲੀਗੇਸ਼ਨਸ ਲੱਗੇ, ਟਰਾਂਸਨੈਸ਼ਨਲ ਰਿਪਰੈਸ਼ਨ ਦੇ ਐਲੀਗੇਸ਼ਨਸ ਲੱਗੇ। ਸੋ ਬਹੁਤ ਵੱਡਾ ਮੁੱਦਾ ਦੋਵਾਂ ਮੁਲਕਾਂ ਦੇ ਵਿੱਚ ਬਣਿਆ। ਜਸਟਿਨ ਟਰੂਡੋ ਸਾਹਿਬ ਨੇ ਪਾਰਲੀਮੈਂਟ ਦੇ ਵਿੱਚ ਖੜ ਕੇ ਵੀ ਗੱਲਾਂ ਕਹੀਆਂ ਤੇ ਉਸ ਸਮੇਂ ਡਿਪਲੋਮੈਟਿਕ ਤਣਾਅ ਵੀ ਬਹੁਤ ਸਿਖਰਾਂ ਦੇ ਉੱਪਰ ਚੱਲ ਰਿਹਾ ਸੀਗਾ। ਤੇ ਹੁਣ ਇੱਥੇ ਕੀ ਹੈ ਕਿ ਇਹ ਅੰਤਿਮ ਸਮੇਂ, ਕਿਉਂਕਿ ਬਹੁਤਾ ਸਮਾਂ ਹੁਣ ਨਹੀਂ ਰਹਿ ਗਿਆ ਇਸ ਸਿਖਰ ਸੰਮੇਲਨ ਨੂੰ ਸ਼ੁਰੂ ਹੋਣ ਦਾ, ਤਾਂ ਅੰਤਿਮ ਸਮੇਂ ਦੇ ਵਿੱਚ ਇਹਦੇ ਵਿੱਚ ਭਾਰਤ ਨੂੰ ਇਨਵੀਟੇਸ਼ਨ ਦੇਣਾ ਤੇ ਮੋਦੀ ਸਾਹਿਬ ਨੂੰ ਕਾਰਨੀ ਸਾਹਿਬ ਨੇ ਫੋਨ ਕਰਕੇ ਇਨਵਾਈਟ ਕੀਤਾ, ਫਾਰਮਲ ਇਨਵੀਟੇਸ਼ਨ ਵੀ ਦਿੱਤੀ ਗਈ। ਸੋ ਉਸ ਤੋਂ ਬਾਅਦ ਇਹਦੇ ਉੱਪਰ ਸਵਾਲ ਵੀ ਇਹ ਕਾਫੀ ਖੜੇ ਹੋਣੇ ਸ਼ੁਰੂ ਹੋਏ ਆ ਤੇ ਜੋ ਸਿੱਖ ਜਥੇਬੰਦੀਆਂ ਨੇ, ਇਹ ਜਿਹਦੇ ਵਿੱਚ ਖਾਸ ਤੌਰ ਤੇ ਵਰਲਡ ਸਿੱਖ ਆਰਗੇਨਾਈਜੇਸ਼ਨ ਹੈ, ਇਹ ਸਿੱਖ ਫੈਡਰੇਸ਼ਨ ਆਫ ਕੈਨੇਡਾ ਆ, ਸੋ ਇਹਨਾਂ ਵੱਲੋਂ ਵੀ ਕਾਫੀ ਇਸ ਮੁੱਦੇ ਦੇ ਉੱਪਰ ਸਵਾਲ ਖੜੇ ਕੀਤੇ ਗਏ। ਕੈਨੇਡਾ ਦੇ ਵਿੱਚ ਜੋ ਗੁਰਦੁਆਰਾ ਕਮੇਟੀਆਂ ਨੇ, ਸੋ ਉਹਨਾਂ ਵੱਲੋਂ ਵੀ ਇਸੇ ਤਰੀਕੇ ਦੀਆਂ ਗੱਲਾਂ ਬਾਤਾਂ ਇਹ ਦੇਖਣ ਨੂੰ ਮਿਲ ਰਹੀਆਂ ਨੇ। ਤੇ ਇਹਦੇ ਵਿੱਚ ਪਹਿਲਾਂ ਤਾਂ ਇਹ ਗੱਲ ਕਰਦੇ ਹਾਂ ਵੀ ਇਹ ਕਾਰਨੀ ਸਾਹਿਬ ਹੈ ਜੋ ਸਾਡੇ ਪ੍ਰਾਈਮ ਮਿਨਿਸਟਰ ਨੇ, ਅਨੀਤਾ ਆਨੰਦ ਜੋ ਕਿ ਕੈਨੇਡਾ ਦੇ ਫੋਰਨ ਅਫੇਅਰ ਮਿਨਿਸਟਰਸ ਨੇ, ਸੋ ਉਹਨਾਂ ਨੇ ਇਹਦੇ ਵਿੱਚ ਇਹ ਗੱਲ ਕਹੀ ਹੈ, ਕਹਿੰਦੇ ਕਿ ਕਿਉਂਕਿ ਕੈਨੇਡਾ ਕਹਿੰਦੇ ਵੀ ਇੱਕ ਹੋਸਟ ਹੈ, ਇਹ ਕੈਨੇਡਾ ਦਾ ਕੋਈ ਇਹ ਨਿੱਜੀ ਸੰਮੇਲਨ ਨਹੀਂ ਹੈ, ਕੈਨੇਡਾ ਤਾਂ ਇਸ ਸੰਮੇਲਨ ਨੂੰ ਇਸ ਵਾਰ ਹੋਸਟ ਕਰ ਰਿਹਾ। ਸੋ ਜਿਵੇਂ ਬਾਕੀ ਜੀ ਸੈਵਨ ਕੰਟਰੀਜ਼ ਦੀ ਸਾਂਝੀ ਰਾਏ ਹੁੰਦੀ ਹੈ, ਸੋ ਕਹਿੰਦੇ ਵੀ ਉਹਦੇ ਮੁਤਾਬਕ ਫੈਸਲੇ ਲਏ ਜਾਂਦੇ ਨੇ। ਸੋ ਉਹਦੇ ਵਿੱਚ ਕਾਰਨੀ ਸਾਹਿਬ ਨੇ ਕਿਹਾ ਕਿ ਭਾਰਤ ਇੱਕ ਇਹ ਦੁਨੀਆ ਦੀ ਪੰਜਵੀਂ ਵੱਡੀ ਆਰਥਿਕਤਾ ਆ, ਦੁਨੀਆ ਦੀ ਸਭ ਤੋਂ ਆਬਾਦੀ ਵਾਲਾ ਵੱਡੀ ਆਬਾਦੀ ਵਾਲਾ ਮੁਲਕ ਹੈ, ਸੋ ਤੇਜ਼ੀ ਦੇ ਨਾਲ ਇਹ ਗਰੋ ਹੋ ਰਿਹਾ ਕੰਟਰੀ ਹੈ। ਸੋ ਕਹਿੰਦੇ ਵੀ ਇਹ ਜੀ ਸੈਵਨ ਕੰਟਰੀਜ਼ ਦੇ ਜਿਹੜੇ ਹਿੱਤ ਨੇ, ਸੋ ਉਹ ਵੀ ਭਾਰਤ ਦੇ ਨਾਲ ਜੁੜੇ ਹੋਏ ਨੇ। ਸੋ ਇੱਥੇ ਦੇ ਜਿਹੜੇ ਟ੍ਰੇਡ ਹੈ, ਇਹਦੇ ਵਿੱਚ ਕੈਨੇਡਾ ਦਾ ਵੀ ਜੋ ਟ੍ਰੇਡ ਹੈ, ਸੋ ਇਹ ਕੈਨੇਡਾ ਵੀ ਨਿੱਜੀ ਤੌਰ ਤੇ ਚਾਹ ਰਿਹਾ ਕਿ ਉਹ ਅਮਰੀਕਾ ਤੋਂ ਇਲਾਵਾ ਹੋਰ ਟ੍ਰੇਡਿੰਗ ਪਾਰਟਨਰਸ ਦੇ ਨਾਲ ਆਪਣੇ ਰਿਸ਼ਤਿਆਂ ਨੂੰ ਜਿਹੜਾ ਇਹ ਬਿਹਤਰ ਬਣਾਵੇ। ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਦਾ ਉਹਨਾਂ ਨੇ ਹਵਾਲਾ ਦੇ ਕੇ ਸੋ ਇਹ ਦੱਸਿਆ ਵੀ ਕਿਉਂ ਇਹਦੇ ਵਿੱਚ ਇਨਵੀਟੇਸ਼ਨ ਭੇਜੀ ਗਈ ਹੈ। ਸੋ ਅਨੀਤਾ ਆਨੰਦ ਉਹਨਾਂ ਨੇ ਵੀ ਇਹੀ ਗੱਲਾਂ ਬਾਤਾਂ ਕੀਤੀਆਂ ਨੇ। ਫਿਰ ਜਦੋਂ ਉਹਨਾਂ ਕੋਲੋਂ ਇਹ ਵੀ ਪੁੱਛਿਆ ਗਿਆ ਕਾਰਨੀ ਸਾਹਿਬ ਤੋਂ ਵੀ ਜੋ ਇਹ ਕਤਲ ਹੋਇਆ ਭਾਈ ਹਰਦੀਪ ਸਿੰਘ ਨਿੱਜਰ ਦਾ, ਇਹ ਜਾਂਚ ਚੱਲ ਰਹੀ ਹੈ, ਸੋ ਕਿਸ ਤਰੀਕੇ ਦਾ ਮੈਸੇਜ ਫੀ ਦੇ ਨਾਲ ਜਾਊਗਾ? ਸੋ ਉਹਨਾਂ ਨੇ ਕਿਹਾ ਵੀ ਇਹ ਜਾਂਚ ਸਾਡੀ ਜਿਹੜੀ ਆ ਇਨਵੈਸਟੀਗੇਸ਼ਨ ਏਜੰਸੀਆਂ ਕਰ ਰਹੀਆਂ ਨੇ ਤੇ ਉਹਦੇ ਵਿੱਚ ਸਰਕਾਰ ਦਾ ਸਿੱਧੇ ਤੌਰ ਤੇ ਕੋਈ ਲੈਣਾ ਦੇਣਾ ਨਹੀਂ ਹੈ, ਜਾਂਚ ਵੱਖਰੀ ਹੈ। ਤਾਂ ਅਸੀਂ ਆਪਣੇ ਜਿਹੜੇ ਆ ਜਿਹੜੇ ਡਿਪਲੋਮੈਟਿਕ ਰਿਲੇਸ਼ਨਸ ਹੁੰਦੇ ਨੇ ਜਾਂ ਕਿਸ ਤਰੀਕੇ ਨਾਲ ਆਪਾਂ ਅਸੀਂ ਟ੍ਰੇਡਿੰਗ ਪਾਰਟਨਰ ਬਣਾਉਣੇ ਨੇ, ਸੋ ਉਹਦੇ ਤੇ ਕਹਿੰਦੇ ਅਸੀਂ ਵੱਖਰਾ ਕੰਮ ਕਰ ਰਹੇ ਹਾਂ। ਪਰ ਇਹਦੇ ਵਿੱਚ ਪਿੰਦਰ ਜੀ ਇਹ ਆ ਕਿ ਜਿਸ ਢੰਗ ਨਾਲ ਇਹ ਇੱਕ ਕੈਨੇਡੀਅਨ ਦਾ ਕੈਨੇਡੀਅਨ ਧਰਤੀ ਤੇ ਕਤਲ ਹੋਣ ਦਾ ਮਸਲਾ ਆ, ਸੋ ਇਹਦੇ ਵਿੱਚ ਸਵਾਲ ਖੜੇ ਕੀਤੇ ਜਾ ਰਹੇ ਨੇ, ਕਿਉਂਕਿ ਐਨਡੀਪੀ ਵੱਲੋਂ ਵੀ ਇਹਦਾ ਵਿਰੋਧ ਕੀਤਾ ਗਿਆ ਆ, ਸਿੱਖ ਜਥੇਬੰਦੀਆਂ ਵੀ ਇਹਦਾ ਵਿਰੋਧ ਕਰ ਰਹੇ ਨੇ ਤੇ ਈਵਨ ਸੁੱਖ ਧਾਲੀਵਾਲ ਜਿਹੜੇ ਕਿ ਸਰੀ ਨਿਊਟਨ ਤੋਂ ਜਿਹੜੇ ਕਿ ਲਿਬਰਲ ਐਮਪੀ ਨੇ, ਸੋ ਉਹਨਾਂ ਨੇ ਵੀ ਇਸ ਚੀਜ਼ ਦੇ ਉੱਪਰ ਸਵਾਲ ਖੜੇ ਕੀਤੇ ਨੇ ਕਿ ਟਾਈਮਿੰਗ ਦੀ ਵੀ ਗੱਲ ਹੈ, ਕਿਉਂਕਿ ਜੂਨ ਮਹੀਨੇ ਦੇ ਵਿੱਚ ਹੀ ਇਹ ਕਤਲ ਹੋਇਆ ਸੀ ਭਾਈ ਹਰਦੀਪ ਸਿੰਘ ਨਿੱਜਰ ਹੋਣਾ ਦਾ ਤੇ ਜੂਨ ਮਹੀਨੇ ਦੇ ਵਿੱਚ ਹੀ ਮੋਦੀ ਸਾਹਿਬ ਆ ਰਹੇ ਨੇ। ਸੋ ਇਹ ਬਹੁਤ ਸਾਰੀਆਂ ਗੱਲਾਂ ਨੂੰ ਲੈ ਕੇ ਇਹ ਵਿਰੋਧ ਹੋ ਰਿਹਾ, ਸਵਾਲ ਖੜੇ ਕੀਤੇ ਜਾ ਰਹੇ ਨੇ। ਤਾਂ ਹੁਣ ਜਦੋਂ ਫਿਰ ਇੱਥੇ ਇਹ ਹੋਵੇਗਾ, ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਇੱਥੇ ਆਉਣਗੇ ਤੇ ਉਹਨਾਂ ਦੀਆਂ ਇਹ ਵਿਰੋਧ ਦੀਆਂ ਤਿਆਰੀਆਂ ਵੀ ਉਹਦੇ ਵਿੱਚ ਚੱਲ ਰਹੀਆਂ ਨੇ, ਸਿੱਖ ਜਥੇਬੰਦੀਆਂ ਫਿਰ ਉਹਨਾਂ ਦਾ ਵਿਰੋਧ ਵੀ ਕਰਨਗੀਆਂ। ਸੋ ਓਵਰਆਲ ਜੋ ਉਹਨਾਂ ਨੂੰ ਸੱਦਣ ਦਾ ਕਾਰਨ ਸੀ, ਜੋ ਸਰਕਾਰ ਆਪਣਾ ਪੱਖ ਰੱਖ ਰਹੀ ਹੈ, ਵੈਸੇ ਇਹਨਾਂ ਕਾਰਨਾਂ ਕਰਕੇ ਉਹਨਾਂ ਨੂੰ ਇਹ ਜਿਹੜਾ ਆ ਇਨਵੀਟੇਸ਼ਨ ਦਿੱਤਾ ਆ। ਪਰ ਇਹਦੇ ਵਿੱਚ ਐਨਡੀਪੀ ਦੀ ਜਿਵੇਂ ਗੱਲ ਕੀਤੀ, ਸਿੱਖ ਜਥੇਬੰਦੀਆਂ ਦੀ ਗੱਲ ਕੀਤੀ, ਉਹ ਅਪੋਜ਼ ਕਰ ਰਹੇ ਨੇ ਤੇ ਪੀਅਰ ਪੋਲੀਵਰ ਉਹਨਾਂ ਨੇ ਇਸ ਚੀਜ਼ ਨੂੰ ਜਿਹੜਾ ਸਹੀ ਠਹਿਰਾਇਆ। ਹੁਣ ਇਹ ਆਈ ਦੇ ਵਿੱਚ ਜਦੋਂ ਹੁਣ ਇਹ ਆਉਣਾ ਆ ਮੋਦੀ ਹੁਣਾਂ ਨੇ, ਸੋ ਉਹਨਾਂ ਦਾ ਵਿਰੋਧ ਵੀ ਇੱਥੇ ਹੋਵੇਗਾ। ਪਰ ਇਹਦੇ ਵਿੱਚ ਇਹ ਗੱਲ ਹੈ ਕਿ ਸਰਕਾਰ ਦੇ ਉੱਪਰ ਸਵਾਲ ਵੀ ਕਾਫੀ ਖੜੇ ਹੋ ਰਹੇ ਨੇ, ਕਿਉਂਕਿ ਇਹਦੇ ਵਿੱਚ ਇੱਕ ਕੈਨੇਡੀਅਨ ਦੇ ਕਤਲ ਦਾ ਮਾਮਲਾ ਕੀ ਜਿਵੇਂ ਸੀਗਾ ਕਿ ਭਾਰਤ ਸਰਕਾਰ ਨੇ ਕੋਈ ਬਹੁਤਾ ਇਹਦੇ ਵਿੱਚ ਸਹਿਯੋਗ ਨਹੀਂ ਕੀਤਾ ਸੀ ਕੈਨੇਡਾ ਨੂੰ, ਇਹਨਾਂ ਐਲੀਗੇਸ਼ਨਸ ਨੂੰ ਸਿਰੇ ਤੋਂ ਖਾਰਜ ਕੀਤਾ ਸੀਗਾ। ਸੋ ਆਉਣ ਵਾਲੇ ਸਮੇਂ ਦੌਰਾਨ ਜੋ ਲਿਬਰਲ ਐਮਪੀਸ ਨੇ ਕੈਨੇਡਾ ਦੇ ਵਿੱਚ, ਖਾਸ ਤੌਰ ਤੇ ਜਿਹੜੇ ਆਪਣੇ ਕਮਿਊਨਿਟੀ ਦੇ ਨਾਲ ਜੁੜੇ ਹੋਏ ਨੇ, ਖਾਸ ਤੌਰ ਤੇ ਜਿਵੇਂ ਅਸੀਂ ਬਰੈਂਪਟਨ ਦੀ ਗੱਲ ਕਰ ਲਈਏ ਜਾਂ ਸਰੀ ਦੀ ਗੱਲਬਾਤ ਕਰ ਲਈਏ, ਸੋ ਉਹਨਾਂ ਦੇ ਅੱਗੇ ਫਿਰ ਸਵਾਲ ਕਾਫੀ ਹੋਣਗੇ ਜਦੋਂ ਵੱਖ-ਵੱਖ ਉਹ ਮੰਚਾਂ ਦੇ ਉੱਪਰ ਜਾਣਗੇ। ਸੋ ਉਹਨਾਂ ਨੂੰ ਫਿਰ ਕਟਘਰੇ ਦੇ ਵਿੱਚ ਵੀ ਜਿਹੜੇ ਲੋਕ ਇੱਥੇ ਨੇ, ਖਾਸ ਤੌਰ ਤੇ ਆਪਣੇ ਭਾਈਚਾਰੇ ਦੀ ਗੱਲ ਕਰੀਏ, ਸੋ ਉਹ ਵੀ ਜ਼ਰੂਰ ਖੜਾ ਕਰਨਗੇ।
ਜੀ ਪ੍ਰਧਾਨ ਸਾਹਿਬ, ਸਵਾਲ ਹੋਣੇ ਬਣਦੇ ਨੇ, ਕਿਸੇ ਵੀ ਕੋਈ ਵੀ ਹੋਵੇ, ਚਾਹੇ ਲੋਕਾਂ ਨਾਲ ਕਿਤੇ ਕੋਈ ਧੱਕਾ ਹੁੰਦਾ, ਚਾਹੇ ਕੋਈ ਵੀ ਲੈਵਲ ਤੇ ਹੋਵੇ, ਤੇ ਸਰਕਾਰ ਸਰਕਾਰ ਦੇ ਚੁਣੇ ਹੋਏ ਨੁਮਾਇੰਦੇ ਉਹ ਜਵਾਬਦੇਹ ਹੁੰਦੇ ਨੇ। ਸੋ ਵਧਦੇ ਹਾਂ ਜੀ ਆਪਾਂ ਅਗਲੀ ਖਬਰ ਵੱਲ, ਤੇ ਜਿੱਥੇ ਇਹ ਖਬਰਾਂ ਚੱਲ ਰਹੀਆਂ ਨੇ, ਸੋ ਮਾਰਕ ਕਾਰਨੀ ਹੋਣੀ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਬਹੁਤ ਸਾਰੇ ਫੈਸਲੇ ਐਲਾਨ ਕਰ ਰਹੇ ਨੇ ਤੇ ਉਹਨਾਂ ਦੇ ਵਿੱਚੋਂ ਹੀ ਫਿਰ ਇੱਧਰ ਉੱਧਰ ਵੀ ਜਾ ਰਹੇ ਨੇ, ਤੇ ਮਾਰਕ ਕਾਰਨੀ ਹੋਣੀ ਅੱਜ ਨਾਟੋ ਸੰਬੰਧੀ ਕੋਈ ਐਲਾਨ ਕਰਨਗੇ ਜੀ। ਜੀ
ਦੇਖੋ, ਇਹ ਨੈਟੋ ਦੀ ਗੱਲ ਕਰੀਏ ਤੇ ਨੈਟੋ ਦੇ ਵਿੱਚ ਸਾਨੂੰ ਪਤਾ ਕਿ ਜਿਸ ਤਰ੍ਹਾਂ ਹੁਣ ਦੁਨੀਆ ਭਰ ਦੇ ਹਾਲਾਤ ਤੇਜ਼ੀ ਦੇ ਨਾਲ ਬਦਲ ਰਹੇ ਨੇ, ਤੇ ਉਹਦੇ ਵਿੱਚ ਅਸੀਂ ਇਹ ਜਿਵੇਂ ਯੂਕਰੇਨ ਦੇ ਵਿੱਚ ਰਸ਼ੀਆ ਦੇ ਨਾਲ ਕਨਫਲਿਕਟ ਪਿਛਲੇ ਲੰਮੇ ਸਮੇਂ ਤੋਂ ਚੱਲ ਰਿਹਾ, ਤੇ ਇਜ਼ਰਾਈਲ ਦੀ ਗੱਲ ਕਰ ਲਈਏ, ਇਜ਼ਰਾਈਲ ਵੀ ਗਾਜ਼ਾ ਦੇ ਵਿੱਚ ਇਸ ਤਰ੍ਹਾਂ ਘਿਰਿਆ ਹੋਇਆ ਆ, ਤੇ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਅਸੀਂ ਦੇਖਿਆ ਵੀ ਕਿਸ ਤਰੀਕੇ ਨਾਲ ਜਿਹੜਾ ਤਣਾਅ ਆ ਪਿਛਲੇ ਦਿਨਾਂ ਦੌਰਾਨ ਵਧਿਆ। ਸੋ ਦੁਨੀਆ ਭਰ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਚਾਈਨਾ ਵੀ ਇਹ ਪਿਛਲੇ ਸਮੇਂ ਤੋਂ ਕਾਫੀ ਅਗਰੈਸਿਵ ਹੋ ਰਿਹਾ ਆ ਤੇ ਉਹਦੀ ਤਾਕਤ ਵੀ ਜਿਹੜੀ ਫੌਜੀ ਤੌਰ ਤੇ ਕਾਫੀ ਵਧੀ ਹੈ। ਸੋ ਬਹੁਤ ਸਾਰੇ ਕਾਰਨ ਨੇ ਕਿ ਨੇਟੋ ਦੇ ਉੱਪਰ ਵੀ ਇਸ ਤਰੀਕੇ ਦਾ ਦਬਾਅ ਬਣਿਆ ਹੋਇਆ ਕਿ ਉਹ ਇਹ ਜੋ ਇਹਨਾਂ ਦੁਨੀਆ ਭਰ ਦੀਆਂ ਜਿਹੜੀਆਂ ਵੱਖ-ਵੱਖ ਤਰੀਕੇ ਦੀਆਂ ਜਿਹੜੀਆਂ ਪਰਿਸਥਿਤੀਆਂ ਬਣੀਆਂ ਹੋਈਆਂ ਨੇ, ਸੋ ਉਹਦੇ ਅਨੁਸਾਰ ਜਿਹੜੇ ਵੱਖ-ਵੱਖ ਫੈਸਲੇ ਲਵੇ। ਖਾਸ ਤੌਰ ਤੇ ਨੈਟੋ ਇਹ ਲਗਾਤਾਰ ਕੈਨੇਡਾ ਦੇ ਉੱਪਰ ਵੀ ਇਹ ਜ਼ੋਰ ਪਾ ਰਿਹਾ ਕਿ ਕੈਨੇਡਾ ਆਪਣਾ ਡਿਫੈਂਸ ਦਾ ਘੱਟੋ ਘੱਟ ਦੋ ਪਰਸੈਂਟ ਜਿਹੜਾ ਆ ਇਹ ਉਹਦੇ ਉੱਪਰ ਖਰਚਾ ਕਰੇ। ਸੋ ਇਸ ਬਾਬਤ ਵੀ ਕੈਨੇਡਾ ਸਰਕਾਰ ਪਹਿਲਾਂ ਤੋਂ ਹੀ ਕਹਿੰਦੀ ਆ ਰਹੀ ਹੈ ਕਿ ਪਿਛਲੇ ਇਲੈਕਸ਼ਨ ਤੋਂ ਪਹਿਲਾਂ ਵੀ ਇਹ ਗੱਲਾਂ ਸੀਆਂ ਵੀ ਕੈਨੇਡਾ ਇਹਦੇ ਵਿੱਚ ਆਪਣਾ ਬਣਦਾ ਯੋਗਦਾਨ ਵਧਾਏਗਾ, ਤੇ ਹੁਣ ਵੀ ਇਹਦੇ ਵਿੱਚ ਜੋ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਸਾਹਿਬ ਨੇ, ਸੋ ਅੱਜ ਇਹ ਟੋਰਾਂਟੋ ਵਿਖੇ ਹੋਣਗੇ ਤੇ ਟੋਰਾਂਟੋ ਵਿਖੇ ਇਹ ਦਸ ਕੁ ਵਜੇ ਦੇ ਕਰੀਬ ਇਹ ਅਨਾਉਂਸਮੈਂਟਸ ਕੁਛ ਇਹਨਾਂ ਵੱਲੋਂ ਕੀਤੀਆਂ ਜਾਣਗੀਆਂ। ਸੋ ਇਹਦੇ ਵਿੱਚ ਇਸ ਤਰੀਕੇ ਦੀਆਂ ਸੰਭਾਵਨਾਵਾਂ ਇਹ ਬਣੀਆਂ ਹੋਈਆਂ ਨੇ ਕਿ ਟਰੰਪ ਸਾਹਿਬ, ਇਹ ਆਪਣੇ ਮਾਰਕ ਕਾਰਨੀ ਸਾਹਿਬ ਜਿਹੜੇ ਨੇ, ਉਹ ਨੈਟੋ ਸੰਬੰਧੀ ਜੋ ਇਹ ਕੈਨੇਡਾ ਦੀਆਂ ਜੋ ਇਹਨਾਂ ਦੇ ਜੋ ਵੀ ਬਣਦੇ ਹੋਏ ਟੀਚੇ ਨੇ ਵੀ ਉਹਨੂੰ ਕਿਸ ਢੰਗ ਨਾਲ ਪੂਰਾ ਕਰਨਾ, ਇਸ ਸੰਬੰਧੀ ਵੀ ਗੱਲਬਾਤ ਹੋ ਸਕਦੀ ਹੈ। ਸੋ ਇਹਦੇ ਵਿੱਚ ਇੱਕ ਵਜੇ ਦੱਸਿਆ ਜਾ ਰਿਹਾ ਕਿ ਜਦੋਂ ਇਹ ਲੋਕਲ ਮਿਲਟਰੀ ਫੈਸਿਲਿਟੀ ਦੇ ਵਿੱਚ ਜਾਣ ਤੋਂ ਬਾਅਦ ਇਹ ਨਿਊਜ਼ ਕਾਨਫਰੰਸ ਵੀ ਇਹਨਾਂ ਵੱਲੋਂ ਕੀਤੀ ਜਾਣੀ ਹੈ, ਤਾਂ ਇਹਦੇ ਵਿੱਚ ਕੈਨੇਡਾ ਦੇ ਵਿੱਚ ਜੋ ਮਿਲਟਰੀ ਹੈ ਕੈਨੇਡਾ ਦੀ, ਉਹਨੂੰ ਉਸ ਦੇ ਬਜਟ ਨੂੰ ਵਧਾਉਣ ਸੰਬੰਧੀ ਵੀ ਕੁਝ ਅਨਾਉਂਸਮੈਂਟਸ ਅੱਜ ਹੋ ਸਕਦੀਆਂ ਨੇ। ਕਿ ਜਿਵੇਂ ਪਹਿਲਾਂ ਵੀ ਇੱਕ ਦਿਨ ਅਸੀਂ ਖਬਰ ਸਾਂਝੀ ਕੀਤੀ ਸੀ ਕਿ ਕੈਨੇਡਾ ਦੇ ਵਿੱਚ ਜੋ ਨਵੇਂ ਨੌਜਵਾਨ ਭਰਤੀ ਹੁੰਦੇ ਨੇ, ਉਹ ਬਹੁਤਾ ਦੇਰ ਰਹਿੰਦੇ ਨਹੀਂ ਆ ਮਿਲਟਰੀ ਦੇ ਵਿੱਚ, ਵੱਖ-ਵੱਖ ਕਾਰਨਾਂ ਕਰਕੇ ਮਿਲਟਰੀ ਨੂੰ ਛੱਡ ਵੀ ਦਿੰਦੇ ਨੇ, ਤੇ ਉਹਨਾਂ ਨੂੰ ਲੰਮੇ ਸਮੇਂ ਤੱਕ ਮਿਲਟਰੀ 'ਚ ਰੱਖਿਆ ਜਾਵੇ, ਉਹਨਾਂ ਦੀਆਂ ਜਾਣ ਫੈਸਿਲਿਟੀਆਂ ਵਧਾਈਆਂ ਜਾਣ, ਸਹੂਲਤਾਂ ਜੋ ਉਹਨਾਂ ਨੂੰ ਮਿਲਦੀਆਂ ਨੇ ਵਧਾਈਆਂ ਜਾਣ।
ਜੀ ਜੀ
ਸੋ ਇਸ ਸੰਬੰਧੀ ਵੀ ਅੱਜ ਜਿਹੜੀਆਂ ਕੁਝ ਅਨਾਉਂਸਮੈਂਟਸ ਜਿਹੜੀਆਂ ਹੋ ਸਕਦੀਆਂ, ਇਸ ਤਰੀਕੇ ਦੀ ਸੰਭਾਵਨਾਵਾਂ ਬਣੀਆਂ ਹੋਈਆਂ, ਮੀਡੀਆ ਦੇ ਵਿੱਚ ਵੀ ਖਬਰਾਂ ਨੇ।
ਜੀ।
ਸੋ ਓਵਰਆਲ ਦੇਖਦੇ ਹਾਂ ਕਿ ਕਾਰਨੀ ਸਾਹਿਬ ਅੱਜ ਕਿਸ ਤਰੀਕੇ ਦੀਆਂ ਗੱਲਾਂ ਬਾਤਾਂ ਟੋਰਾਂਟੋ ਦੇ ਵਿੱਚ ਕਰਦੇ ਨੇ।
ਸੋ ਗੱਲ ਗੁਆਂਢੀ ਮੁਲਕ ਦੀ ਕਰੀਏ ਜੀ, ਕਈ ਵਾਰ ਕਿਸੇ ਨੂੰ ਕੁਝ ਨਹੀਂ ਪਤਾ ਹੁੰਦਾ, ਬਹੁਤ ਸਾਰੀਆਂ ਸਰਕਾਰਾਂ ਐਲਾਨ ਕਰ ਦਿੰਦੀਆਂ ਨੇ। ਜਿੱਦਾਂ ਹੁਣ ਨਰਿੰਦਰ ਮੋਦੀ ਉਹਨਾਂ ਨੂੰ ਸੱਦਾ ਪੱਤਰ ਭੇਜਣ ਤੋਂ ਬਾਅਦ ਸਿੱਖ ਜਥੇਬੰਦੀਆਂ ਦੀ ਉਹਨਾਂ ਦੀ ਪ੍ਰਤੀਕਿਰਿਆ ਹੋਈ ਹੈ, ਤੇ ਆਪਾਂ ਨੂੰ ਪਤਾ ਹੀ ਹੈ ਜੀ, ਹੁੰਦਾ ਕੁਛ ਨਾ ਕੁਛ। ਤੇ ਉਧਰ ਜਦੋਂ ਦੇ ਟਰੰਪ ਹੁਣੀ ਬਣੇ ਆ ਪ੍ਰਧਾਨ ਸਾਹਿਬ, ਇਮੀਗ੍ਰੈਂਟਸ ਨੂੰ ਲੈ ਕੇ ਬੜੇ ਸਖਤ ਫੈਸਲੇ ਉਹ ਲੈ ਰਹੇ ਨੇ, ਤੇ ਫਿਰ ਲੋਕਾਂ ਦੇ ਵਿੱਚ ਵੀ ਰੋਹ ਹੈਗਾ ਥੋੜਾ ਬਹੁਤਾ। ਸੋ ਲਾਸ ਏਂਜਲਸ ਵਿੱਚ ਸਥਿਤੀ ਗੰਭੀਰ ਬਣੀ ਹੋਈ ਹੈ, ਇੱਥੇ ਕੀ ਕਾਰਨ ਬਣੇ ਹੋਏ ਨੇ ਜੀ?
ਦੇਖੋ, ਇਹਦੇ ਵਿੱਚ ਕੀ ਹੈ ਕਿ ਜੋ ਟਰੰਪ ਸਾਹਿਬ ਵੱਲੋਂ ਜਦੋਂ ਪਹਿਲਾਂ ਤੋਂ ਹੀ ਅਨਾਉਂਸਮੈਂਟਾਂ ਲਗਾਤਾਰ ਹੋ ਰਹੀਆਂ ਨੇ ਕਿ ਅਸੀਂ ਇੱਥੋਂ ਗੈਰ ਕਾਨੂੰਨੀ ਜਿਹੜੇ ਪ੍ਰਵਾਸੀ ਨੇ ਤੇ ਉਹਨਾਂ ਨੂੰ ਇਸ ਮੁਲਕ ਦੇ ਵਿੱਚੋਂ ਇਹ ਬਾਹਰ ਕੱਢਣਾ ਆ, ਤੇ ਟਰੰਪ ਸਾਹਿਬ ਵੱਲੋਂ ਇਸ ਤਰੀਕੇ ਦੀਆਂ ਇਹ ਲਗਾਤਾਰ ਗੱਲਾਂ ਬਾਤਾਂ ਲਗਾਤਾਰ ਇਸ ਸੰਬੰਧੀ ਜਿਹੜੀਆਂ ਨੇ, ਤੇ ਉਹ ਜੋ ਵੀ ਉਹਨਾਂ ਨੇ ਆਪਣੇ ਚੋਣ ਵਾਅਦੇ ਕੀਤੇ ਹੋਏ ਨੇ ਉਹਦੇ ਹਿਸਾਬ ਨਾਲ ਉਹ ਇਹ ਗੱਲਾਂ ਬਾਤਾਂ ਪਹਿਲਾਂ ਤੋਂ ਹੀ ਕਰਦੇ ਆ ਰਹੇ ਨੇ। ਸੋ ਇਹਦੇ ਵਿੱਚ ਕੀ ਆ ਕਿ ਜੋ ਨੈਸ਼ਨਲ ਗਾਰਡ ਡਿਪਲੋਇਮੈਂਟ ਦੀ ਗੱਲ ਹੈ, ਸੋ ਟਰੰਪ ਸਾਹਿਬ ਨੇ ਇਹ ਕਿਹਾ ਸੀ ਵੀ ਦੋ ਹਜ਼ਾਰ ਦੇ ਕਰੀਬ ਨੈਸ਼ਨਲ ਜਿਹੜੇ ਗਾਰਡਸ ਨੇ, ਟਰੂਪਸ ਨੇ ਲਾਸ ਐਂਜਲਸ ਦੇ ਵਿੱਚ ਭੇਜੇ ਜਾਣਗੇ, ਕਿਉਂਕਿ ਉੱਥੇ ਜੋ ਇਹ ਫੜੋ ਫੜਾਈ ਆਈਸ ਵੱਲੋਂ ਕੀਤੀ ਜਾ ਰਹੀ ਸੀ, ਸੋ ਇਸ ਚੀਜ਼ ਦਾ ਉਹਦਾ ਉੱਥੇ ਵਿਰੋਧ ਵੀ ਹੋ ਰਿਹਾ ਸੀਗਾ, ਲੋਕ ਜਿਹੜਾ ਸੀਗਾ ਝੜਪਾਂ ਵੀ ਕਰ ਰਹੇ ਸੀਗੇ। ਤਾਂ ਇਹ ਝੜਪਾਂ ਹੁਣ ਫਿਰ ਪਤਾ ਲੱਗਾ ਵੀ ਕਾਫੀ ਹਿੰਸਕ ਰੂਪ ਵੀ ਇਹਨਾਂ ਨੇ ਧਾਰਿਆ ਆ। ਸੋ ਐਤਵਾਰ ਨੂੰ ਜੋ ਉੱਥੋਂ ਖਬਰਾਂ ਆਈਆਂ, ਜੋ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਹਵਾਲੇ ਦੇ ਨਾਲ ਜੋ ਖਬਰਾਂ ਉੱਥੋਂ ਆ ਰਹੀਆਂ ਨੇ, ਸੋ ਜਿਹੜੇ ਆਈਸ ਦੇ ਨਾਲ ਸੰਬੰਧਿਤ ਆਫੀਸਰਸ ਨੇ ਉਹਨਾਂ ਦੇ ਉੱਪਰ ਹਮਲੇ ਵੀ ਹੋ ਰਹੇ ਨੇ, ਉਹਨਾਂ ਦੀਆਂ ਗੱਡੀਆਂ ਦੇ ਉੱਪਰ ਪੱਥਰਬਾਜ਼ੀ ਹੋ ਰਹੀ ਹੈ, ਉੱਥੇ ਤੇ ਵੱਖ-ਵੱਖ ਬਿਜ਼ਨਸ ਨੂੰ ਉਹਨਾਂ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ, ਗੱਡੀਆਂ ਨੂੰ ਅੱਗਾਂ ਲਾਈਆਂ ਜਾ ਰਹੀਆਂ ਨੇ। ਸੋ ਉੱਨੀ ਸੌ ਬਾਨਵੇਂ ਦੇ ਵਿੱਚ ਵੀ ਲਾਸ ਐਂਜਲਸ ਦੇ ਵਿੱਚ ਜੋ ਦੰਗੇ ਫਸਾਦ ਹੋਏ ਸੀਗੇ, ਸੋ ਤਕਰੀਬਨ ਉਸੇ ਤਰੀਕੇ ਦਾ ਮਾਹੌਲ ਉੱਥੇ ਬਣਿਆ ਹੋਇਆ।
ਜੀ
ਸੋ ਇਹ ਵੱਡਾ ਕਾਰਨ ਉਹਦਾ ਇਹੀ ਹੈ ਕਿ ਜੋ ਇਹ ਫੜੋ ਫੜਾਈ ਦਾ ਜਿਹੜਾ ਕੰਮ ਇਹ ਚੱਲਿਆ ਆ, ਜਿਹੜੇ ਗੈਰ ਕਾਨੂੰਨੀ ਲੋਕਾਂ ਨੂੰ ਫੜ ਕੇ ਉੱਥੋਂ ਡੈਪੋਟੇਸ਼ਨ ਹੋ ਕਰਨ ਦੀ ਗੱਲਾਂ ਬਾਤਾਂ ਚੱਲ ਰਹੀਆਂ ਨੇ, ਕੀਤਾ ਜਾ ਰਿਹਾ ਲੋਕਾਂ ਨੂੰ। ਸੋ ਉਹਦਾ ਉੱਥੇ ਕਾਫੀ ਵਿਰੋਧ ਵੀ ਹੋ ਰਿਹਾ ਤੇ ਇਸ ਚੀਜ਼ ਨੂੰ ਜਿਹੜਾ ਆ ਇਹ ਜਿਹੜੇ ਦੂਜੇ ਪਾਸੇ ਦੇ ਜਿਹੜੇ ਹੁੰਦੇ ਨੇ ਲੋਕ, ਜਿਹੜੇ ਹਿਊਮਨ ਰਾਈਟਸ ਦੀ ਗੱਲ ਕਰਦੇ ਨੇ ਜਾਂ ਇਸ ਚੀਜ਼ਾਂ ਦਾ ਵਿਰੋਧ ਕਰ ਰਹੇ ਨੇ, ਸੋ ਉਹ ਵੀ ਇਹਨੂੰ ਮੁੱਦਾ ਬਣਾ ਰਹੇ ਨੇ। ਪਰ ਇਹ ਇੱਕ ਹਿੰਸਕ ਇੰਨੇ ਵੱਡੇ ਪੱਧਰ ਤੇ ਹੋ ਜਾਣਾ ਜਾਂ ਹਿੰਸਕ ਰੂਪ ਧਾਰ ਲੈਣਾ, ਸੋ ਇਹ ਵੀ ਆਪਣੇ ਆਪ 'ਚ ਚਿੰਤਾ ਆ। ਕੱਲ੍ਹ ਹੋ ਸਕਦਾ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਇਹ ਜਿਵੇਂ ਹੁਣ ਲਾਸ ਐਂਜਲਸ ਆ ਜਾਂ ਇਹ ਨਿਊਯਾਰਕ 'ਚ ਇਸ ਤਰੀਕੇ ਦੀ ਗੱਲਾਂ ਬਾਤਾਂ ਆ ਰਹੀਆਂ ਨੇ, ਇਹ ਗਾਹਾਂ ਹੋਰ ਵੀ ਸ਼ਹਿਰਾਂ ਦੇ ਵਿੱਚ ਇਸ ਤਰੀਕੇ ਨਾਲ ਕੰਮ ਹੋ ਸਕਦਾ ਆ। ਪਰ ਇਹ ਆ ਕਿ ਟਰੰਪ ਸਾਹਿਬ ਜੋ ਉਹਨਾਂ ਦੀਆਂ ਗੱਲਾਂ ਸੀਆਂ ਵੀ ਅਸੀਂ ਗੈਰ ਕਾਨੂੰਨੀ ਲੋਕਾਂ ਨੂੰ ਫੜਨਾ, ਇੱਥੋਂ ਕੱਢਣਾ ਆ, ਤਾਂ ਉਹ ਚੀਜ਼ਾਂ ਨੂੰ ਜਿਹੜਾ ਆ ਉਹ ਗਾਹੇ ਬਗਾਹੇ ਜਿਹੜੇ ਉਹਨਾਂ ਉੱਪਰ ਕੰਮ ਲਗਾਤਾਰ ਇੱਥੇ ਹੋ ਰਿਹਾ ਆ।
ਜੀ।
ਜੀ।
ਨਾਲ ਦੀ ਖਬਰ ਇਸੇ ਕੰਟਰੀ ਚੋਂ ਕਰ ਲਾਂਗੇ ਪ੍ਰਧਾਨ ਸਾਹਿਬ। ਬਹੁਤ ਵਾਰੀ ਕੀ ਹੁੰਦਾ ਹੈ, ਬਹੁਤ ਸਾਰੇ ਆਪਾਂ ਨੂੰ ਪਤਾ ਹੀ ਆ, ਜੇ ਭਾਰਤੀਆਂ ਦੀ ਗੱਲਬਾਤ ਕਰੀਏ, ਆਪਣੇ ਦੇਸ਼ ਤੇ ਭਾਰਤ ਦੇ ਵਿੱਚ ਧੋਖਾਧੜੀ ਕਰਕੇ ਲੋਕਾਂ ਦੇ ਨਾਲ ਮਿਲੀਅਨਸ ਆਫ ਡਾਲਰ, ਜੇ ਡਾਲਰ 'ਚ ਗੱਲਬਾਤ ਕਰੀਏ, ਲੈ ਕੇ ਭੱਜ ਜਾਂਦੇ ਨੇ, ਫਿਰ ਸ਼ਰਨ ਲੈ ਲੈਂਦੇ ਨੇ ਕਿਸੇ ਕੰਟਰੀ ਜਾ ਕੇ, ਜਾਂ ਫਿਰ ਬਹੁਤ ਸਾਰੇ ਜਿਹੜੀਆਂ ਕੰਟਰੀਆਂ 'ਚ ਰਹਿੰਦੇ ਹੁੰਦੇ ਨੇ ਉੱਥੇ ਹੀ ਚੂਨਾ ਲਾ ਦਿੰਦੇ ਆ ਜੀ ਲੋਕਾਂ ਨੂੰ। ਸੋ ਹੁਣ ਇੱਕ ਭਾਰਤੀ ਬਿਜ਼ਨਸਮੈਨ ਅਮਰੀਕਾ 'ਚ ਗ੍ਰਿਫਤਾਰ ਕੀਤਾ ਗਿਆ, ਇੱਥੇ ਵੀ ਕੋਈ ਧੋਖਾਧੜੀ ਦਾ ਮਾਮਲਾ ਜਾਂ ਕੁਝ ਹੋਰ ਹੈ ਜੀ?
ਦੇਖੋ, ਅਮਰੀਕਾ ਦੇ ਵਿੱਚ ਇਹ ਇੱਕ ਤਾਂ ਖਬਰ ਜਿਹੜੀ ਆ ਇਹ ਚਾ ਕਾਫੀ ਚਰਚਾ ਦੇ ਵਿੱਚ ਰਹੀ, ਜਿਹੜੀ ਡੋਨਲਡ ਟਰੰਪ ਸਾਹਿਬ ਤੇ ਉਹਨਾਂ ਦੇ ਜਿਹੜੇ ਕਾਫੀ ਨੇੜਲੇ ਐਲਨ ਮਸਕ ਸਾਹਿਬ ਦੇ ਵਿੱਚ ਜੋ ਅਸੀਂ ਮਿਹਣੋ ਮਿਹਣੀ ਦਾ ਕੰਮ ਦੇਖਿਆ ਕਿ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਕਿਸ ਤਰੀਕੇ ਦੀਆਂ ਇਹ ਦੂਸ਼ਣਬਾਜ਼ੀ ਹੋਈ ਆ, ਤੇ ਈਵਨ ਇੱਥੇ ਤੱਕ ਮਸਕ ਸਾਹਿਬ ਨੇ ਦੋਸ਼ ਲਾਤਾ ਜਿਹੜੀ ਐਪਸਟੀਨ ਫਾਈਲਸ ਨੇ, ਤੇ ਜਿਹਦੇ ਵਿੱਚ ਬੱਚਿਆਂ ਦੇ ਨਾਲ ਜਿਨਸੀ ਸ਼ੋਸ਼ਣ ਕਰਨ ਦੇ ਮਾਮਲਾ ਇਹ ਨਾਲ ਸੰਬੰਧਿਤ ਬਹੁਤ ਸਾਰੀਆਂ ਗੱਲਾਂ ਬਾਤਾਂ ਨੇ, ਬਹੁਤ ਸਾਰੇ ਲੋਕਾਂ ਦੇ ਨਾਮ ਨੇ ਉਹਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਬੱਚਿਆਂ ਦੇ ਨਾਲ ਜਿਹੜੇ ਆ ਦੁਸ਼ਕਰਮ ਕੀਤੇ ਨੇ। ਸੋ ਇੱਥੇ ਤੱਕ ਵੀ ਉਹਨਾਂ ਵੱਲੋਂ ਕਹਿ ਦਿੱਤਾ ਗਿਆ ਵੀ ਉਹਦੇ ਵਿੱਚ ਟਰੰਪ ਸਾਹਿਬ ਦਾ ਵੀ ਨਾਮ ਹੈ, ਇਸ ਕਰਕੇ ਇਹਨੂੰ ਜਨਤਕ ਨਹੀਂ ਕੀਤਾ ਜਾ ਰਿਹਾ। ਟਰੰਪ ਸਾਹਿਬ ਨੇ ਉਹਨਾਂ ਨੂੰ ਧਮਕਾ ਦਿੱਤਾ ਵੀ ਜੇ ਤੂੰ ਇਹ ਡੈਮੋਕ੍ਰੈਟਿਕ ਦਾ ਡੈਮੋਕ੍ਰੈਟਿਕ ਉਮੀਦਵਾਰਾਂ ਦਾ ਕੋਈ ਸਮਰਥਨ ਕਰਦਾ ਆ ਤਾਂ ਇਹਦੇ ਗੰਭੀਰ ਨਤੀਜੇ ਭੁਗਤਣੇ ਪੈਣਗੇ। ਮਤਲਬ ਸ਼ਰੇਆਮ ਜਨਤਕ ਤੌਰ ਤੇ ਸੋਸ਼ਲ ਪਲੇਟਫਾਰਮਸ ਤੇ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਇਹ ਕਹੀਆਂ ਗਈਆਂ ਤੇ ਉਹ ਵੀ ਕਾਫੀ ਚਰਚਾ ਦੇ ਵਿੱਚ ਰਿਹਾ ਮਾਮਲਾ। ਜਿਵੇਂ ਮੈਂ ਲਾਸ ਐਂਜਲਸ ਦੀ ਗੱਲ ਕੀਤੀ ਵੀ ਉੱਥੇ ਜੋ ਹਾਲਾਤ ਬਣੇ ਉਹ ਵੀ ਮੀਡੀਆ ਦੇ ਵਿੱਚ ਸੁਰਖੀਆਂ ਤੇ ਚੱਲ ਰਹੇ ਨੇ।
ਜੀ।
ਤੇ ਜਿਵੇਂ ਵੱਖ-ਵੱਖ ਤਰੀਕੇ ਦੇ ਸਕੈਮਸ ਹੁੰਦੇ ਨੇ, ਅਸੀਂ ਕੈਨੇਡਾ ਦੇ ਵਿੱਚ ਬਹੁਤ ਸਾਰੀਆਂ ਖਬਰਾਂ ਰੋਜ਼ ਸ਼ੇਅਰ ਕਰਦੇ ਹਾਂ।
ਕਿ ਇੱਥੇ ਕਿੰਨੇ ਲੋਕ ਜਿਹੜੇ ਆ ਕਾਨੂੰਨ ਨੂੰ ਤੋੜਦੇ ਹੋਏ ਨਸ਼ਿਆਂ ਦੇ ਵਿੱਚ, ਫਰਾਡਾਂ ਦੇ ਵਿੱਚ ਜਾਂ ਕੋਈ ਵੀ ਜਿਹੜਾ ਮਾੜਾ ਕੰਮ ਵੱਖ-ਵੱਖ ਤਰੀਕੇ ਦਾ ਉਹਦੇ ਵਿੱਚ ਇਨਵੋਲਵ ਹੁੰਦੇ ਨੇ, ਫੜੇ ਜਾਂਦੇ ਨੇ। ਸੋ ਇੱਕ ਖਬਰ ਹੁਣ ਪਿੰਦਰ ਜੀ ਦੇ ਵਿੱਚ ਅਮਰੀਕਾ ਤੋਂ ਆ ਰਹੀ ਹੈ ਕਿ ਅਮਰੀਕਾ ਦੇ ਵਿੱਚ ਇੱਕ ਭਾਰਤੀ ਮੂਲ ਦਾ ਬਿਜ਼ਨਸਮੈਨ ਹੈ ਤਨਮਏ ਸ਼ਰਮਾ। ਸੋ ਇਹਦੇ ਉੱਪਰ ਇਹ ਕਾਫੀ ਗੰਭੀਰ ਦੋਸ਼ ਲੱਗੇ ਨੇ, ਵੱਡਾ ਸਕੈਮ ਕਰਨ ਦਾ ਦੋਸ਼ ਲੱਗੇ ਨੇ। ਲਾਸ ਏਂਜਲਸ ਇੰਟਰਨੈਸ਼ਨਲ ਏਅਰਪੋਰਟ ਤੋਂ ਇਸ ਨੂੰ ਇਹ ਗ੍ਰਿਫਤਾਰ ਕੀਤਾ ਗਿਆ। ਸੋ ਵੱਡੇ ਪੱਧਰ ਤੇ ਹੈਲਥ ਕੇਅਰ ਫਰਾਡ, ਜਿਹਦੇ ਵਿੱਚ ਇੱਕ ਸੌ ਉਣੰਜਾ ਮਿਲੀਅਨ ਯੂ ਐਸ ਡਾਲਰ ਦਾ ਫਰਾਡ ਕਰਨੇ ਦੀ ਇਹਦੇ ਵੱਲੋਂ ਗੱਲ ਕੀਤੀ ਜਾ ਰਹੀ ਹੈ। ਸੋ ਇਹਦੇ ਵੱਲੋਂ ਇਹ ਸੋਵਰਨ ਹੈਲਥ ਗਰੁੱਪ ਇਹ ਚਲਾਇਆ ਜਾ ਰਿਹਾ ਸੀਗਾ, ਇਹ ਉਸਦੇ ਸੀਈਓ ਨੇ ਤੇ ਇਹ ਸਾਬਕਾ ਸੀਈਓ ਨੇ ਉਸਦੇ, ਤੇ ਇਹਦੇ ਤੇ ਦੋਸ਼ ਸੀਗੇ ਵੀ ਇਹ ਵੱਖ-ਵੱਖ ਤਰੀਕੇ ਦੇ ਝੂਠੇ ਕਲੇਮ ਜਿਹੜੇ ਨੇ ਇੰਸ਼ੋਰੈਂਸ ਤੋਂ ਜਿਹੜੇ ਨੇ ਲਏ ਗਏ। ਸੋ ਇਹ ਨਕਲੀ ਮਰੀਜ਼ ਬਣਾ ਕੇ, ਨਕਲੀ ਫਰਾਡ ਜਿਹੜੇ ਨੇ ਲੈ ਕੇ ਇਹ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਹੈਲਥ ਇੰਸ਼ੋਰੈਂਸ ਕੰਪਨੀਆਂ ਹੁੰਦੀਆਂ ਨੇ ਜਾਂ ਜਿਹੜੇ ਇੰਸ਼ੋਰੈਂਸ ਨਾਲ ਸੰਬੰਧਿਤ ਜਿਹੜੇ ਫਰਾਡ ਹੁੰਦੇ ਨੇ, ਸੋ ਉਹਨੂੰ ਇਹ ਸਿਰੇ ਚਾੜਿਆ ਗਿਆ, ਸਰਕਾਰ ਦੇ ਨਾਲ ਵੀ ਫਰਾਡ ਕੀਤੇ ਗਏ।
ਜੀ।
ਇਹਦੇ ਵਿੱਚ ਇੱਕ ਸੌ ਉਣੰਜਾ ਮਿਲੀਅਨ ਡਾਲਰ ਦੀ ਇਹ ਠੱਗੀ ਮਾਰਨ ਦੇ ਜਿਹੜੇ ਦੋਸ਼ ਨੇ, ਸੋ ਉਹ ਲੱਗੇ ਨੇ ਤੇ ਗ੍ਰਿਫਤਾਰੀ ਹੋਈ ਹੈ। ਸੋ ਹੁਣ ਉਸ ਤੋਂ ਇਹ ਬਾਅਦ ਦੇਖਦੇ ਹਾਂ ਕਿ ਅੱਗੇ ਜਾ ਕੇ ਇਸ ਮਾਮਲੇ ਦੇ ਉੱਪਰ ਉੱਥੇ ਦੀਆਂ ਅਦਾਲਤਾਂ ਦੇ ਵਿੱਚ ਇਹ ਮਾਮਲਾ ਕਿਸ ਤਰ੍ਹਾਂ ਜਾਂਦਾ, ਕਿਸ ਤਰੀਕੇ ਦੇ ਜਿਹੜੀਆਂ ਇਹ ਕੰਮਕਾਜ ਜਿਹੜੇ ਨੇ ਇਹਦੇ ਉੱਪਰ ਹੁੰਦਾ ਆ। ਤਾਂ ਇੱਕ ਪਿੰਦਰ ਜੀ ਖਬਰ ਇਹ ਵੀ ਹੈ ਕਿ ਇਹ ਪੰਜਾਬ ਤੋਂ ਖਬਰ ਹੈ ਕਿ ਇੱਕ ਪੰਜਾਬ ਦੇ ਵਿੱਚ ਪਿੰਡ ਹੈ ਸੁਖਪੁਰਾ, ਬਰਨਾਲਾ ਡਿਸਟ੍ਰਿਕਟ ਦੇ ਵਿੱਚ, ਉੱਥੇ ਵੀਹਾਂ ਸਾਲਾਂ ਦਾ ਨੌਜਵਾਨ ਹੈ, ਦਿਲਪ੍ਰੀਤ ਸਿੰਘ ਨਾਮ ਹੈ। ਸੋ ਇਸ ਨੌਜਵਾਨ ਦਾ ਕੈਨੇਡਾ ਦਾ ਵੀਜ਼ਾ ਨਹੀਂ ਲੱਗਾ, ਵੀਜ਼ਾ ਇਹਦਾ ਰਿਫਿਊਜ਼ ਹੋ ਗਿਆ ਤੇ ਇਹ ਤੋਂ ਇਹ ਚੀਜ਼ ਫਿਰ ਜਰੀ ਨਹੀਂ ਗਈ, ਤਾਂ ਇਹਨੇ ਇਹ ਇਹਦਾ ਆਪਣੇ ਅੰਕਲ ਦਾ ਇੱਕ ਲਾਇਸੈਂਸ ਜਿਹੜਾ ਸੀਗਾ, ਰਾਈਫਲ ਸੀਗੀ ਲਾਇਸੈਂਸ ਜਿਹਦਾ ਲਿਆ ਹੋਇਆ ਸੀ ਉਹਨਾਂ ਨੇ, ਤਾਂ ਉਹਦੇ ਨਾਲ ਆਪਣੇ ਆਪ ਨੂੰ ਗੋਲੀ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਗਈ ਹੈ।
ਜੀ।
ਦੇਖੋ, ਨੌਜਵਾਨ ਦਾ ਕੈਨੇਡਾ ਵੀਜ਼ਾ ਨਹੀਂ ਲੱਗਾ, ਵੀਹ ਕੁ ਸਾਲ ਦੀ ਉਮਰ ਹੈ, ਤੇ ਇੱਥੋਂ ਇਹ ਚੀਜ਼ ਜਰੀ ਨਹੀਂ ਗਈ ਤੇ ਆਪਣੇ ਆਪ ਨੂੰ ਗੋਲੀ ਮਾਰ ਕੇ ਖਤਮ ਕਰ ਲਿਆ ਆ।
ਜੀ।
ਤੇ ਇੱਥੇ ਬਹੁਤ ਸਾਰੇ ਲੋਕ ਨੇ ਜਿਹੜੇ ਕੈਨੇਡਾ ਦੇ ਵਿੱਚ ਪਿੰਡ ਜੀ ਆ ਵੀ ਜਾਂਦੇ ਨੇ, ਅਮਰੀਕਾ ਦੇ ਵਿੱਚ ਆ ਜਾਂਦੇ, ਜਿਵੇਂ ਪਹਿਲਾਂ ਮੈਂ ਖਬਰ ਦਾ ਜ਼ਿਕਰ ਕੀਤਾ, ਇੱਥੇ ਆ ਕੇ ਇਹਨਾਂ ਨੂੰ ਭੱਲ ਵੱਜਦੀ ਤੇ ਜੇਲ੍ਹਾਂ 'ਚ ਰੋਲਦੇ ਨੇ, ਭਾਈਚਾਰੇ ਦਾ ਵੀ ਨਾਮ ਖਰਾਬ ਹੁੰਦਾ।
ਜੀ।
ਤਾਂ ਉੱਥੇ ਤੁਸੀਂ ਦੇਖ ਲਓ ਵੀ ਆਉਣ ਵਾਸਤੇ ਕਿੱਦਾਂ ਲੋਕ ਤਰਸਦੇ ਨੇ ਵੀ ਇਹਨਾਂ ਮੁਲਕਾਂ ਨੂੰ ਅਸੀਂ ਆ ਜਾਈਏ, ਪਰ ਆ ਕੇ ਫਿਰ ਗਲਤ ਕੰਮਾਂ ਦੇ ਵਿੱਚ ਇਨਵੋਲਵ ਹੋਣਾ, ਆਪਣੀ ਜ਼ਿੰਦਗੀ ਖਰਾਬ ਕਰਨੀ, ਭਾਈਚਾਰੇ ਦਾ ਨਾਮ ਬਦਨਾਮ ਕਰਨਾ, ਆਪਣੇ ਲੋਕਾਂ ਦਾ ਇੱਥੇ ਸ਼ੋਸ਼ਣ ਕਰਨਾ। ਸੋ ਇਹ ਸਮਝਣ ਦੀ ਗੱਲਾਂ ਨੇ ਵੀ ਇਹਨਾਂ ਮੁਲਕਾਂ 'ਚ ਬੜੀ ਮੁਸ਼ਕਲ ਦੇ ਨਾਲ ਜਦ ਤੁਸੀਂ ਆਉਂਦੇ ਹੋ ਤਾਂ ਫਿਰ ਇੱਥੇ ਦੇ ਕਦਰਾਂ ਕੀਮਤਾਂ ਦਾ, ਇੱਥੇ ਦੇ ਕਾਨੂੰਨ ਦਾ ਸਤਿਕਾਰ ਵੀ ਤੇ ਜ਼ਰੂਰ ਰੱਖਣਾ ਚਾਹੀਦਾ।
ਜੀ ਭੈਣ ਸਾਹਿਬ, ਬਹੁਤ ਬਹੁਤ ਧੰਨਵਾਦ, ਕੱਲੀ ਕੱਲੀ ਖਬਰ ਅਪਡੇਟ ਤੁਸੀਂ ਸਾਂਝੀ ਕੀਤੀ। ਭੈਣ ਸਾਹਿਬ ਦੇ ਨਾਲ ਕਿਸੇ ਵੀ ਸਾਡੇ ਸੁਣਨ ਵਾਲੇ ਸਰੋਤਿਆਂ ਨੇ ਕੋਈ ਵੀ ਸਾਂਝ ਪਾਉਣੀ ਹੋਵੇ, ਚਾਰ ਇੱਕ ਛੇ ਅੱਠ ਅੱਠ ਚਾਰ ਛਿਆਨਵੇਂ ਅਠਾਨਵੇਂ ਦੇ ਉੱਤੇ ਸਰਦਾਰ ਕੁਲਤਰਨ ਸਿੰਘ ਪਦਣਾ ਹੋਰਾਂ ਨਾਲ ਸੰਪਰਕ।